ਰਾਮਦਾਸ ਜੀ ਦਾ ਡਿੱਕੇ ਸਭੇ ਥਾਵ ਨਹੀਂ ਤੋ ਜੇ ਇੱਕ ਗੁਰੂ ਸਾਹਿਬ ਜੀ ਦੇ ਚਾਰ ਦਰਵਾਜੇ ਨੇ ਤਾਰੇ ਚਾਰੇ ਧਰਮਾਂ ਦੇ مذہب ਦੇ ਲੋਕ ਹੁੰਦੇ ਨੇ ਅਗਰੇ ਨਵੇਂ ਸਾਲ ਦੀ ਸ਼ੁਰੂਆਤ ਹੈ ਅੰਗਰੇਜੀ ਦੀ 2024 ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਅੱਜ ਅਸੀਂ ਇਹੀ ਮੈਸੇਜ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ ਜੋ ਕਿ ਨਸ਼ਿਆਂ ਵਿੱਚ ਗ੍ਰਸਤ ਹੋਈ ਹੋਈ ਹੈ ਪਿਛਲੇ ਔਗਣ ਬਖਸ਼ਲੇ ਅੱਗੇ ਮਾਰ ਕੇ ਪਾਵੇ ਅਜੀ ਪਾਪਾ ਜੀ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਗੁਰਦੀਪ ਸਿੰਘ ਆ ਸੋ ਅੱਜ ਸੰਗਤਾਂ ਨਵੇਂ ਸਾਲ ਦੀ ਆਮਦ ਤੇ ਸਤਿ ਸ਼੍ਰੀ ਅਕਾਲ ਸ੍ਰੀ ਹਰਮੰਦਰ ਸਾਹਿਬ ਵੱਡੇ ਗਿਰਦੇ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਸਤਿ ਸ਼੍ਰੀ ਅਕਾਲ ਸ੍ਰੀ ਹਰਮੰਦਰ ਸਾਹਿਬ ਜਿਹੜਾ ਕਿ ਹਰ ਇੱਕ ਪ੍ਰਾਣੀ ਵਾਸਤੇ ਪਿਆਰ ਰਸਤਾ ਦੱਸਦਾ ਹੈ ਉਹ ਦੇ ਮਨ 'ਚ ਇਹ ਹੁੰਦਾ ਹੈ ਕਿ ਮੈਂ ਆਪਣੇ ਲੰਮੇ ਸਾਲ ਦੀ ਸ਼ੁਰੂਆਤ ਸੱਚਖੰਡਿ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਕਰਾਂ ਇਸੇ ਕਰਕੇ ਅੱਜ ਹਰ ਪ੍ਰਾਣੀ ਮਾਤਰ ਗੁਰਨਾਇਣਕ ਨਾਮ ਲੇਵਾ ਜਿਹੜਾ ਸ੍ਰੀ ਗੁਰੂ ਰਾਮਦਾਸ ਜੀ ਦੇ ਵਿੱਚ ਆਸਤਾ ਰੱਖਦਾ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਨਮਸਤਕ ਹੁੰਦਾ ਹੈ ਅਤੇ ਆਪਣੇ ਭੱਗਾਂ ਨੂੰ ਭਗ ਭਲਿਆ ਗਿੰਦਾ ਹੈ ਤਾਂ ਜੋ ਇਸ ਨਵੇਂ ਸਾਲ ਵਿੱਚ ਹਰ ਤਰ੍ਹਾਂ ਦੀਆਂ ਖੁਸ਼ੀਆਂ ਖੇੜੇ ਤੇ ਤੰਦਰੁਸਤੀਆਂ ਬਖਸ਼ਣ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਦੇ ਜੜਤੇ ਹਰ ਇੱਕ ਨੂੰ ਖੁਸ਼ੀਆਂ ਖੇੜੇ ਮਿਲਦੇ ਨੇ ਜਿਹੜਾ ਇੱਕ ਪਾਸੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਨੂੰ ਆਂਦਾ ਹੈ ਤੇ ਪੂਰੀ ਵਿਸ਼ਵਾਸ ਨਾਲ ਦਰਸ਼ਨ ਕਰਦਾ ਹੈ ਸਤਿਗੁਰ ਪਾਤਸ਼ਾਹ ਉਹਨਾਂ ਤੇ ਰਹਿਮਤਾਂ ਕਰਦੇ ਨੇ ਤੇ ਖੁਸ਼ੀਆਂ ਬਖਸ਼ਦੇ ਨੇ ਹੰਦੀ ਬਪਾਈ ਆਪਣਾ ਨਾਮ ਦੱਸ ਦਿਨਾ ਭਾਈ ਸੁਖਜੀਤ ਸਿੰਘ ਜੀ ਖਾਲਸਾ ਅੰਮ੍ਰਿਤਸਰ ਸਾਹਿਬ ਸੋ ਅੱਜ ਨਵੇਂ ਸਾਲ ਦੀ ਆਮਦ ਤੇ ਉੱਪਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਜੀ ਇਹ ਹੋਈ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ Hindu Muslim Sikh Isaai ਚਾਰੇ ਧਰਮ ਦੇ ਲੋਕ ਖੱਤਰੀ ਬ੍ਰਾਹਮਣ ਸੂਤ ਵੈਸਪ ਦੇਸ਼ ਚੋਂ ਵਰਨਾ ਕੋ ਸੰਜਾ ਇਹ ਜੋ ਸਤਨ ਗੁਰੂ ਰਾਮਦਾਸ ਜੀ ਦਾ ਢਿੱਠੇ ਸਭੇ ਥਾਵ ਨਹੀਂ ਤੋ ਜੇ ਇੱਕ ਗੁਰੂ ਸਾਹਿਬ ਜੀ ਦੇ ਚਾਰ ਦਰਵਾਜੇ ਨੇ ਤਾਰੇ ਚਾਰੇ ਧਰਮਾਂ ਦੇ ਮਜ਼ਬਬ ਦੇ ਲੋਕ ਹੁੰਦੇ ਨੇ ਉਹਨਾਂ ਦਾ ਉਹਨਾਂ ਦਾ ਸਰਬੱਤ ਦੇ ਭਲੇ ਦੀ ਅਰਦਾਸ ਸਾਰੇ ਸੰਸਾਰ ਦੇ ਭਲੇ ਦੀ ਅਰਦਾਸ ਚੜ੍ਹਦੀ ਕਲਾ ਆਮਨ ਸ਼ੰਤੀ ਔਰ ਨਸ਼ਿਆਂ ਤੋਂ ਛੱਡੋ ਦੂਰ ਨਸ਼ੇ ਦੂਰ ਕਰੋ ਅਮਰ ਸ਼ਕੋਪ ਸਿੰਘ ਸਜੋ ਗੁਰਦੀ ਲਾਟ ਲਗੋ ਨਵੇਂ ਸਾਲ ਦਾ ਸੰਕਲਪ ਕੀ ਲਿਆ ਅਰੇ ਨਵੇਂ ਸਾਲ ਦਾ ਸੰਕਲਪ ਇਹੋ ਕਿ ਨਵੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਨਸ਼ੇ ਦੇ ਵਿੱਚ ਬਹੁਤ ਫਸ ਚੁੱਕੀ ਹੈ ਇਹੋ ਹੀ ਅਰਦਾਸ ਹੈ ਕਿ ਇਹਨਾਂ ਨੂੰ ਮਾਰੇ ਅੱਗੇ ਕੀ ਇਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲਓ ਸਰਬੱਤ ਦੇ ਭਲੇ ਦੀ ਅਰਦਾਸ ਅਮਰ ਸ਼ਕੋਪ ਸਿੰਘ ਸਜੋ ਗੁਰੂ ਵਾਲੇ ਬਣੋ ਚੜ੍ਹਦੀ ਕਲਾ ਵਿੱਚ ਰਹੋ ਨਸ਼ਿਆਂ ਦੂਰ ਹੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਦੀ ਫਾਪੜਾ ਨਾ ਫੜੇ ਜਸਵੰਤ ਸਿੰਘ ਜੀ ਹਾਂਜੀ ਕਿਹੜੀ ਜਗ੍ਹਾ ਤੋਂ ਆਏ ਲੋਕਲੀ ਆਜੇ ਛੱਡ ਛਣ ਕਰੀਰ ਮਹੰਦਰ ਸਾਹਿਬ ਪਹੁੰਚ ਦੀ ਗੱਲ ਕਰੋ ਜਗਤ ਜਲੰਧਰ ਅਖਲਾ ਆਪਣੀ ਕਿਰਪਾ ਧਾਰ ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ ਅੰਗਰੇਜ਼ੀ ਦੀ 2024 ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਅੱਜ ਅਸੀਂ ਇਹੀ ਮੈਸੇਜ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ ਜੋ ਕਿ ਨਸ਼ਿਆਂ ਵਿੱਚ ਗ੍ਰਸਤ ਹੋਈ ਹੋਈ ਹੈ ਪਿਛਲੇ ਔਗਣ ਬਖਸ਼ੇ ਲਾ ਅੱਗੇ ਮਾਰਗ ਪਾਵੇ ਅੱਜ ਜਿਹੜਾ ਹੈਗਾ ਵਾ ਉਹਨਾਂ ਨੂੰ ਗੁਰੂ ਘਰਾਂ ਵਿੱਚ ਨਤਮਕ ਹੋ ਕੇ ਇਹ ਪ੍ਰਣ ਲੈਣਾ ਚਾਹੀਦਾ ਹੈ ਕਿ ਅੱਜ ਤੋਂ ਅੱਗੇ ਕੋਈ ਪੁੱਠੇ ਕ